ਜਿਹੜੇ ਦੌਰ ਵਿੱਚ ਦੀ ਆਪਾਂ ਲੰਘ ਰਹੇ ਹਾਂ, ਤਕਰੀਬਨ ਉਹਦੇ ਬਾਰੇ ਵੱਖ-ਵੱਖ ਬੁਲਾਰਿਆਂ ਨੇ ਦੱਸ ਹੀ ਦਿੱਤਾ। ਬੜੇ ਚਾਵਾਂ ਦੇ ਨਾਲ ਅੱਜ ਤੋਂ 2.75 ਸਾਲ ਪਹਿਲਾਂ ਆਪਾਂ ਰਲ ਕੇ ਸਰਕਾਰ ਦਾ ਹਿੱਸਾ ਗਠਨ ਕੀਤਾ। ਲੋਕਾਂ ਨੇ ਬੜੇ ਚਾਵਾਂ ਨਾਲ ਵੋਟਾਂ ਪਾਈਆਂ ਵੀ ਇੱਕ ਵਧੀਆ ਸਰਕਾਰ ਦਾ ਜਿਹੜਾ ਗਠਨ ਕਰਕੇ ਤਾਂ ਜੋ ਆਪਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਨਹੀਂ ਮਿਲਦੀਆਂ ਸੀ, ਉਹ ਵੀ ਮਿਲਣ। ਪਰ 2.75 ਸਾਲਾਂ ਦੇ ਵਿੱਚ ਇਸ ਸਰਕਾਰ ਨੇ ਜਿਹੜਾ ਕੁਝ ਆਮ ਲੋਕਾਂ ਦੇ ਨਾਲ ਕੀਤਾ, ਉਹ ਤੁਹਾਡੇ ਸਾਹਮਣੇ ਆ। ਲੋਕਤੰਤਰ ਦੀ ਹੱਤਿਆ ਹੋਈ ਹੈ। ਲੋਕਤੰਤਰ ਦਾ ਜਿਹੜਾ ਪਹਿਲਾ ਥੰਮ ਆ, ਪੰਚਾਇਤਾਂ, ਜਿਹਦੇ ਵਿੱਚ ਆਪਾਂ ਮੈਂਬਰ ਚੁਣਦੇ ਆ, ਸਰਪੰਚ ਚੁਣਦੇ ਆ, ਉਸ ਦਾ ਵੱਡੇ ਪੱਧਰ ਤੇ ਘਾਣ ਕੀਤਾ। ਅੱਜ ਤੁਹਾਡੇ ਸਾਹਮਣੇ ਆ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਸੱਤਾਧਾਰ ਪਾਰਟੀ ਆ, ਇਸ ਨੇ ਆਪਦੇ ਬਲਬੂਤੇ ਤੇ ਜ਼ੋਰ ਤੇ ਸੱਤਾ ਦੇ ਨਸ਼ੇ 'ਚ ਆਮ ਲੋਕਾਂ ਦੇ ਜਿਹੜੇ ਧੀ ਪੁੱਤ ਇਲੈਕਸ਼ਨ ਲੜਨ ਵਾਸਤੇ ਤਿਆਰ ਹੋਏ ਸੀ ਜਾਂ ਜਿਨ੍ਹਾਂ ਨੇ ਕਾਗਜ਼ ਭਰੇ ਸੀ, ਉਹ ਸਾਰੇ ਦੇ ਸਾਰੇ ਉਹਨਾਂ ਨੇ ਰੱਦ ਕਰਾ ਦਿੱਤੇ। ਇਹ ਬਹੁਤ ਵੱਡਾ ਧੱਕਾ। ਫਿਰ ਜੈਤੋ ਦੇ ਵਿੱਚ ਤੁਸੀਂ ਦੇਖਿਆ ਵੀ ਕਿਹੜੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਲੋਕਾਂ ਨੇ ਰਲ ਮਿਲ ਕੇ ਜਿਹੜੇ ਬੰਦੇ ਸਰਪੰਚ ਦੇ ਕਾਬਲ ਸੀ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵਧੀਆ ਕੰਮ ਕੀਤਾ, ਜਿਨ੍ਹਾਂ ਨੇ ਪਿੰਡ ਦੇ ਵਿੱਚ ਏਕਤਾ ਕਾਇਮ ਰੱਖੀ, ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਸਰਪੰਚੀ ਦੇ ਲਈ ਨਾਮਜ਼ਦ ਕੀਤਾ, ਪਰ ਇਹਨਾਂ ਨੇ ਆਪਦੇ ਧੱਕੇਸ਼ਾਹੀ ਦੇ ਜ਼ੋਰ ਤੇ ਉਹਨਾਂ ਦੇ ਕਾਗਜ਼ਾਂ ਨੂੰ ਪਾੜ ਦਿੱਤਾ। ਕਈਆਂ ਦੇ ਕਾਗਜ਼ ਖੋਹ ਲਏ, ਕਈਆਂ ਦੇ ਕਾਗਜ਼ ਰੱਦ ਕਰਾ ਦਿੱਤੇ। ਲਾਂਬਾਵਾਲੀ ਦੇ ਵਿੱਚ ਮੇਰਾ ਦੋਸਤ ਭਜਨ ਸਿੰਘ ਜੀ ਐਸਸੀ ਕੈਟਾਗਰੀ ਤੋਂ ਹੈਗਾ। ਪਿਛਲੀ ਵਾਰ ਵੋਟਾਂ ਪਈਆਂ ਤਾਂ ਬਹੁਤ ਥੋੜੀਆਂ ਵੋਟਾਂ ਦੇ ਨਾਲ ਉਹ ਹਾਰਿਆ ਸੀ। ਐਤਕੀ ਉਹਨੂੰ ਪਤਾ ਲੱਗ ਗਿਆ ਵੀ ਇਹ ਦੁਬਾਰਾ ਫਿਰ ਇਲੈਕਸ਼ਨ ਲੜ ਰਿਹਾ। ਪਿੰਡ ਦੇ ਵਿੱਚ ਇਹਨੇ 5 ਸਾਲ ਕੰਮ ਕੀਤਾ ਬਿਨਾਂ ਸਰਪੰਚੀ ਤੋਂ, ਬਿਨਾਂ ਕੋਈ ਅਹੁਦੇਦਾਰੀ ਤੋਂ, ਤਾਂ ਉਹਦੇ ਕਾਗਜ਼ ਰੱਦ ਕਰਾ ਦਿੱਤੇ। ਉਹਦੇ ਭਰਾ ਦੇ ਕਾਗਜ਼ ਭਰੇ ਸੀ, ਉਹ ਵੀ ਰੱਦ ਕਰਾ ਦਿੱਤੇ। ਪੂਰਾ ਧੱਕਾ ਹੋਇਆ। ਉੱਥੇ ਕਰਤਾਰ ਸਿੰਘ ਸੰਧਵਾਂ ਦਾ ਇੱਕ ਰਿਸ਼ਤੇਦਾਰ ਹੈਗਾ, ਉਸ ਨੂੰ ਉਹਨਾਂ ਨੇ ਉਹਦੇ ਕਾਗਜ਼ ਐਕਸੈਪਟ ਕਰਕੇ ਯੋਗ ਕਰਾਰ ਦੇ ਕੇ ਉਹਨੂੰ ਹੁਣ ਸਰਪੰਚੀ ਵਾਸਤੇ ਮੂਹਰੇ ਕਰ ਦਿੱਤਾ ਤੇ ਜਿਹੜੇ ਕਾਬਲ ਬੰਦੇ ਸੀ ਉਹਨਾਂ ਨੂੰ ਪਿੱਛੇ ਕਰ ਦਿੱਤਾ। ਇਸੇ ਤਰ੍ਹਾਂ ਹੀ ਮੱਤੇ ਦੇ ਵਿੱਚ ਹੋਇਆ। ਮੱਤੇ ਦੇ ਵਿੱਚ ਬਹੁਤ ਸਾਰੇ ਕਾਂਗਰਸੀ ਬੰਦੇ ਆ। ਮੈਂ ਇਹ ਗੱਲ ਸਾਫ਼ ਤੌਰ ਤੇ ਕਹਿ ਦਿੰਦਾ, ਉਹਨਾਂ ਨੇ ਪਹਿਲਾਂ ਤਾਂ ਕਾਂਗਰਸ ਦੀ ਪਿੱਠ ਤੇ ਛੁਰਾ ਮਾਰਿਆ, ਹੁਣ ਪਿੱਠ ਦੀ ਛੁਰਾ ਮਾਰ ਕੇ ਸੱਤਾਧਾਰੀ ਪਾਰਟੀ ਵਿੱਚ ਰਲ ਕੇ ਹੁਣ ਸਰਪੰਚੀ ਦਾ ਜਿਹੜਾ ਆਨੰਦ ਮਾਣਨਾ ਚਾਹੁੰਦੇ ਸੀ। ਆਨੰਦ ਮਾਣੋ, ਲੋਕਾਂ ਨੂੰ ਨਾਲ ਲੈ ਕੇ ਮਾਣੋ, ਲੋਕਾਂ ਨੂੰ ਇਲੈਕਸ਼ਨ ਕਰਵਾ ਕੇ ਵੋਟਾਂ ਪਵਾ ਕੇ ਮਾਣੋ। ਇਹ ਨਹੀਂ ਵੀ ਉਹਨੂੰ ਧੱਕੇ ਦੇ ਕੇ ਬਾਹਰ ਕਰ ਦਿਓ, ਉਹਦੇ ਕਾਗਜ਼ ਰੱਦ ਕਰ ਦਿਓ, ਉਹਦੇ ਕਾਗਜ਼ ਪਾੜ ਦਿਓ। ਇਹ ਕੰਮ ਜਿਹੜੇ ਇਹ ਬਹੁਤ ਭੈੜੇ ਆ, ਇਹਦੇ ਨਾਲ ਲੋਕਤੰਤਰ ਦਾ ਘਾਣ ਹੋਇਆ। ਜਿਹੜੇ ਗਰੀਬ ਭੈਣ ਭਰਾ ਜਿਵੇਂ ਗੋਰੇ ਵਰਗੇ ਆ, ਇਹ ਕਿਸੇ ਪਾਰਟੀ ਵਿੱਚ ਤਾਂ ਨਹੀਂ ਹੈਗੇ, ਪਰ ਇਹਨਾਂ ਨੇ ਪੰਜਾਬ ਦੀ ਖਾਤਰ, ਆਪਣੇ ਜੈਤੋ ਦੀ ਖਾਤਰ, ਆਪਦੇ ਪਿੰਡ ਦੀ ਖਾਤਰ, ਮਹੱਲੇ ਦੀ ਖਾਤਰ ਇਹ ਦਿਨ ਤੋਂ ਰਾਤ ਇਹਨਾਂ ਨੇ ਇੱਕ ਕੀਤਾ। ਗੋਰੇ ਨੂੰ ਮੈਂ ਵੇਖਦਾ ਹੀ ਰਹਿੰਦਾ, ਤਕਰੀਬਨ ਇਹ ਦਾ ਮਹੀਨੇ ਦੇ ਵਿੱਚ 20 ਦਿਨ ਤਾਂ ਧਰਨਿਆਂ ਦੇ ਵਿੱਚ ਹੀ ਬੈਠਾ ਰਹਿੰਦਾ। ਕਦੇ ਮਜ਼ਦੂਰਾਂ ਦਾ, ਕਦੇ ਕਿਸਾਨਾਂ ਦਾ, ਕਦੇ ਕਿਸੇ ਨੇ ਕੋਈ ਦੀਪ ਬੱਸ ਵਾਲੇ ਨੇ ਕੋਈ ਬੰਦਾ ਮਾਰ ਕੇ ਧਰਤਾ ਉਹਦੀ ਖਾਤਰ, ਕਦੇ ਕਿਤੇ ਹੋਰ ਧੱਕਾ ਹੋ ਰਿਹਾ ਉਹਦੀ ਖਾਤਰ। ਇਸ ਕਰਕੇ ਉਹ ਜਿਹੜੇ ਅਜਿਹੇ ਬੰਦੇ ਹੈਗੇ ਆ ਜਿਹੜੇ ਸਰਪੰਚੀ ਦੇ ਕਾਬਲ ਆ, ਆਪਾਂ ਉਹਨਾਂ ਨੂੰ ਸਰਪੰਚ ਬਣਾਈਏ। ਪਰ ਇਹਨਾਂ ਨੇ ਕੀ ਕੀਤਾ, ਧੱਕਾ ਕਰ ਰਹੇ ਆ। ਜੈਤੋ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਹਰ ਇੱਕ ਪਿੰਡ ਦੇ ਵਿੱਚ ਮੈਂ ਵੇਖਿਆ, ਕੋਠੇ ਥਰੋੜਾ ਦਾ ਸਾਡਾ ਭਰਾ ਬੈਠਾ, ਇਹਨਾਂ ਦੀ ਮਿਸਜ ਨੇ 5 ਸਾਲ ਬਹੁਤ ਵਧੀਆ ਕੰਮ ਕੀਤਾ। ਉੱਥੇ ਵੀ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਵੀ ਚਲੋ ਭਾਈ ਇਹ ਕੁੜੀ ਹੋ ਕੇ, ਲੇਡੀਜ਼ ਹੋ ਕੇ, ਉਹਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਹਰ ਇੱਕ ਬੰਦੇ ਦੇ ਨਾਲ, ਹਰ ਇੱਕ ਲੇਡੀਜ਼ ਨਾਲ, ਜਿਹਨੂੰ ਵੀ ਜਿੱਥੇ ਜ਼ਰੂਰਤ ਸੀਗੀ ਉਹਨੇ ਉੱਥੇ ਗਈ, ਚਾਹੇ ਕਚਹਿਰੀ ਹੈ, ਚਾਹੇ ਥਾਣੇ ਜਾਂ ਕੁਛ ਵੀ ਹੈ। ਅੱਜ ਜਦੋਂ ਉਹਨਾਂ ਨੇ ਕਾਗਜ਼ ਭਰੇ, ਇਹਨਾਂ ਦੇ ਕਾਗਜ਼ ਵੀ ਰੱਦ ਕਰ ਦਿੱਤੇ। ਦੱਸੋ, ਜਿਹੜਾ ਹੁਣ ਕੰਮ ਵਾਲਾ ਬੰਦਾ ਜਿਹਨੇ ਪਿੰਡ ਦੇ ਵਿੱਚ ਕੰਮ ਕੀਤਾ ਜਾਂ ਕਰਨਾ, ਜੇ ਉਹਨੇ ਕਾਗਜ਼ ਭਰਤੇ ਉਹਨੇ ਗੁਨਾਹ ਤਾਂ ਨਹੀਂ ਕਰਤਾ? ਹੁਣ ਜੇ ਉਹ ਤੁਹਾਡੀ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਹੈਗਾ, ਇਹਦਾ ਮਤਲਬ ਇਹ ਤਾਂ ਨਹੀਂ ਉਹ ਗੁਨਾਹ ਕਰਤਾ ਹੋਣਾ ਵੀ ਉਹ ਪਾਰਟੀ ਦੇ ਵਿੱਚ ਤੁਹਾਡੀ ਚ ਹੈ ਨਹੀਂ, ਇਸ ਕਰਕੇ ਉਹ ਸਰਪੰਚ ਜਾਂ ਮੈਂਬਰ ਬਣ ਨਹੀਂ ਸਕਦਾ। ਇਸ ਕਰਕੇ ਭਰਾਵੋ, ਕਹਿੰਦੇ ਨੇ ਵੀ ਜਦੋਂ ਤੁਹਾਡੇ ਨਾਲ ਧੱਕਾ ਹੁੰਦਾ ਤੇ ਜੇ ਤੁਸੀਂ ਇਕੱਠੇ ਹੋ ਕੇ ਲੜੋਗੇ ਤਾਂ ਉਹ ਧੱਕੇ ਨੂੰ ਆਪਾਂ ਖਤਮ ਕਰ ਦਿਆਂਗੇ। ਜਿਹੜੇ ਸਰਕਾਰ ਨੇ ਜ਼ੁਲਮ ਕੀਤੇ ਆ, ਆਪਣੇ ਤੇ ਕਰ ਰਹੇ ਆ, ਆਪਾਂ ਇਹਨਾਂ ਨੂੰ ਸਹਿਣ ਨਹੀਂ ਕਰਾਂਗੇ। ਮੈਨੂੰ ਖੁਸ਼ੀ ਹੈ ਸਾਡੀਆਂ ਭੈਣਾਂ ਮਾਤਾਵਾਂ ਅੱਜ ਇਹ ਧਰਨੇ ਦੇ ਵਿੱਚ ਬੈਠੀਆਂ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਧੱਕਾ ਹੋਇਆ। ਜਿਹੜੇ ਬੰਦੇ ਨੂੰ ਅਸੀਂ, ਚਲੋ ਇਲੈਕਸ਼ਨ ਹੁੰਦੇ ਆ, ਜਿੱਤ ਹਾਰ ਹੁੰਦੀ ਆ, ਬੰਦਾ ਸਾਡਾ ਜਿੱਤਦਾ ਹਾਰਦਾ ਉਹ ਉਹਦੀ ਕਿਸਮਤ, ਪਰ ਜਿਹੜਾ ਧੱਕੇ ਨਾਲ ਉਹਦੇ ਕਾਗਜ਼ ਰੱਦ ਕਰ ਦਿੱਤੇ ਆ, ਉਹ ਬਹੁਤ ਨਿੰਦਣ ਵਾਲੀ ਗੱਲ ਆ। ਅਜਿਹਾ ਨਹੀਂ ਹੋਣਾ ਚਾਹੀਦਾ। ਸਾਡੇ ਐਮਐਲਏ ਸਾਹਿਬ ਜ਼ਿਆਦਾ ਹੀ ਕੁਛ ਨਸ਼ੇ ਦੇ ਵਿੱਚ ਜਿਹੜੇ ਚੂਰ ਆ ਤੇ ਹਰ ਇੱਕ ਗੱਲ ਦੇ ਵਿੱਚ ਉਹ ਧੱਕਾ ਕਰਨ ਦੇ ਵਿੱਚ ਮਸ਼ਹੂਰ ਹੋ ਗਏ ਆ। ਪੰਜਾਬ ਲੈਵਲ ਤੇ ਵੀ ਉਹਨਾਂ ਦਾ, ਕਾਂਗਰਸ ਪਾਰਟੀ ਨੇ ਵੀ ਇਹਦੀ ਨਿੰਦਿਆ ਕੀਤੀ ਹੈ ਇੱਥੋਂ ਦੇ ਐਮਐਲਏ ਦੀ। ਆਪਣੇ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੇ ਵੀ ਇੱਕ ਸਪੀਚ ਦੇ ਵਿੱਚ ਕਿਹਾ ਸੀ ਵੀ ਜੈਤੋ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਚਾਹੇ ਪ੍ਰਸ਼ਾਸਨ ਆ ਜਾਂ ਸੱਤਾਧਾਰੀ ਪਾਰਟੀ ਆ, ਆਪਾਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਜਵਾਬ ਦੇਣਾ ਪੈਣਾ। ਜੇ ਅੱਜ ਨਹੀਂ ਜਵਾਬ ਦੇਵਾਂਗੇ ਤਾਂ ਕੱਲ੍ਹ ਨੂੰ ਪਰਸੋਂ ਆਪਣੇ ਬੱਚੇ ਆ ਜਿਹੜੇ, ਉਹਨਾਂ ਨੂੰ ਵੀ ਇਹ ਜ਼ੁਲਮ ਦਾ ਜਿਹੜਾ ਸ਼ਿਕਾਰ ਹੋਣਾ ਪੈਣਾ। ਜ਼ਿਆਦਾ ਗੱਲਾਂ ਨਾ ਮੈਂ ਕਹਿੰਦਾ ਹੋਇਆ, ਮੈਂ ਤੁਹਾਡੇ ਨਾਲ ਆ। ਗੋਰਾ ਜੀ ਨੂੰ ਮੈਂ ਕਿਹਾ ਸੀ ਕੱਲ੍ਹ ਦੇ ਜਿਹੜਾ ਧਰਨਾ, ਮੈਂ ਤਾਂ ਇਹ ਵੀ ਕਹੂੰਗਾ ਵੀ ਕੱਲ੍ਹ ਨੂੰ ਆਪਾਂ ਵਿਚਾਰ ਕਰ ਲਈਏ, ਵਿਚਾਰ ਕਰਕੇ ਆਪਾਂ ਮੰਡੀ ਬੰਦ ਦਾ ਜਿਹੜਾ ਪ੍ਰੋਗਰਾਮ ਲਿਖੀਏ ਤੇ ਜਿਹੜੇ ਸਾਡੇ ਵਪਾਰੀ ਭਰਾ ਹੈਗੇ ਆ, ਦੁਕਾਨਦਾਰ ਭਰਾ ਹੈਗੇ ਆ, ਉਹਨਾਂ ਨੂੰ ਆਪਾਂ ਨਾਲ ਲੈ ਕੇ ਇਹ ਕੰਮ ਕਰੀਏ ਵੀ ਕੱਲ੍ਹ ਨੂੰ ਆਪਾਂ ਜੈਤੋ ਬੰਦ ਦਾ ਜਿਹੜਾ ਸੱਦਾ ਦਈਏ, ਕਿਉਂਕਿ ਧੱਕਾ ਇਕੱਲੇ ਮੱਤੇ ਪਿੰਡ ਨਾਲ ਨਹੀਂ ਹੋਇਆ, ਲੰਬ ਵਾਲੀ ਗੰਦਾਰੇ ਦੇ ਵਿੱਚ ਵੀ ਸਾਡੇ ਭਰਾ ਸੀ, ਦੋ ਭੈਣਾਂ ਸੀ, ਐਸਸੀ ਉੱਥੇ ਲੇਡੀਜ਼ ਹੈਗੀ ਆ, ਉਹਨਾਂ ਦੇ ਵੀ ਕਾਗਜ਼ ਆ ਜਿਹੜੇ ਉਹ ਬਿਨਾਂ ਕੋਈ ਕਾਰਨ ਕਰਕੇ ਰੱਦ ਕਰ ਦਿੱਤੇ ਆ। ਦਬੜੀ ਖਾਨੇ ਦੇ ਵਿੱਚ ਵੀ ਹੋਇਆ, ਹੋਰ ਵੀ ਬਥੇਰੇ ਪਿੰਡਾਂ ਦੇ ਵਿੱਚ ਹੋਇਆਗਾ ਤੇ ਆਪਣੇ ਕੋਲ ਲਿਸਟਾਂ ਵੀ ਮੌਜੂਦ ਨੇ। ਤੇ ਮੈਂ ਇਹ ਗੋਰਾ ਜੀ ਨੂੰ, ਬਾਈ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਵਿਚਾਰ ਵਟਾਂਦਰਾ ਕਰਕੇ ਜਿਹੜੀ ਇੱਕ ਕਮੇਟੀ ਬਣਾ ਕੇ ਤੇ ਕੱਲ੍ਹ ਨੂੰ ਜੈਤੋ ਬੰਦ ਦਾ ਜਿਹੜਾ ਸੱਦਾ ਦਈਏ ਆਪਾਂ। ਆਓ ਜੀ ਗੋਰਾ ਜੀ, ਧੰਨਵਾਦ ਬਾਈ ਜੀ।